ਗੱਡੀ ਕਾਕਾ, ਹਥਿਆਰ ਰੱਖੇ ਤੇਜ਼ ਆ ਤੁਸੀਂ।
ਰੱਬ।
ਗੱਡੀ 'ਚ ਹਥਿਆਰ।
ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਇਹ ਵੀਡੀਓ ਪੰਜਾਬ ਦੇ ਅੰਦਰ ਢਹਿ ਢੇਰੀ ਹੋ ਚੁੱਕੇ ਕਾਨੂੰਨ ਵਿਵਸਥਾ ਨੂੰ ਬਿਆਨ ਕਰਦੀ ਨਜ਼ਰ ਆ ਰਹੀ ਹੈ। ਗੁੰਡਾਗਰਦੀ ਦੀ ਜਿਉਂਦੀ ਜਾਗਦੀ ਮਿਸਾਲ, ਜੋ ਲੋਕਾਂ ਦੀ ਜ਼ਿੰਦਗੀ 'ਚ ਇੱਕ ਆਮ ਜਿਹੀ ਗੱਲ ਬਣਦੀ ਜਾ ਰਹੀ ਹੈ। ਇਹ ਵੀਡੀਓ ਜਲੰਧਰ ਦੀ ਦੱਸੀ ਜਾ ਰਹੀ ਹੈ, ਜਿਸ ਵਿੱਚ ਕੱਟੇ ਵਰਗਾ ਫਿੱਟਿਆ ਇਹ ਨੌਜਵਾਨ ਹੱਥ 'ਚ ਕੋਈ ਹਥਿਆਰ ਲਈ ਖੜਿਆ ਨਜ਼ਰ ਆ ਰਿਹਾ ਹੈ ਤੇ ਨਾਲ ਹੀ ਇਸ ਦਾ ਸਾਥੀ ਕਾਰ ਦੀ ਤਾਕੀ ਖੋਲ੍ਹਦਾ ਵਿਖਾਈ ਦੇ ਰਿਹਾ ਹੈ। ਜਾਣਕਾਰੀ ਮੁਤਾਬਕ ਇਹ ਬਦਮਾਸ਼ ਇੱਕ ਨੌਜਵਾਨ ਕੁੜੀ ਨੂੰ ਅਗਵਾ ਕਰਨ ਦੀ ਮਨਸ਼ਾ ਨਾਲ ਆਏ ਸਨ, ਪਰ ਮੌਕੇ ਨੂੰ ਸੰਭਾਲਦੀ ਕੁੜੀ ਚੀਕਾਂ ਮਾਰਦੀ ਆਪਣੇ ਘਰ ਅੰਦਰ ਨੱਸ ਗਈ ਤੇ ਫਿਰ ਅੱਗੇ ਜੋ ਕੁਝ ਹੋਇਆ ਬਿਆਨ ਕਰ ਰਿਹਾ ਹੈ ਉਸ ਕੁੜੀ ਦਾ ਗੁਆਂਢੀ। Bureau report, SMZ News.
Naresh Jain.
ਕੀ ਹੋਇਆ ਜੀ ਸਰ ਤੁਹਾਡਾ?
ਹੋਇਆ ਜੀ ਇਦਾਂ, ਸਾਡੇ ਥੱਲੇ ਰਹਿੰਦੇ ਆ ਦੋਸਤ, ਉਹਨਾਂ ਦੀ ਲੜਕੀ ਸੈਰ ਕਰ ਰਹੀ ਸੀ ਤੇ ਉਹ ਉਧਰੋਂ ਦੋ ਮੁੰਡੇ ਆਏ ਕਾਰ ਦੇ ਵਿੱਚ, ਪਤਾ ਨਹੀਂ ਦਾਰੂ ਦੂਰੂ ਪੀਤੀ ਹੋਣੀ ਉਹਨਾਂ ਨੇ, ਤੇ ਆਪਣੇ ਉਹਨੂੰ ਕਹਿਣ ਲੱਗੇ, ਉਹਨੂੰ ਕਿਡਨੈਪ ਕਰਨ ਦੀ ਉਹਨਾਂ ਨੇ ਕੋਸ਼ਿਸ਼ ਕੀਤੀ।
ਲੜਕੀ ਨੂੰ?
ਲੜਕੀ ਨੂੰ, ਹਾਂਜੀ। ਲੜਕੀ ਨੇ ਫਿਰ ਬਾਂਹ ਛੁਡਾ ਲਈ ਆਪਣੇ ਤੇ ਫਟਾਫਟ ਦੌੜੀ ਆਈ ਅੰਦਰ, ਪਾਪਾ ਪਾਪਾ ਆਈਓ।
ਨਹੀਂ, ਲੜਕੀ ਉੱਥੇ ਦੀ ਰਹਿਣ ਵਾਲੀ ਹੈ?
ਅਸੀਂ ਉੱਥੇ ਹੀ ਆ, ਅਸੀਂ ਗਰਾਊਂਡ ਫਲੋਰ ਤੇ ਰਹਿੰਦੇ ਹਾਂ।
ਥੱਲੇ ਸੈਰ ਕਰ ਰਹੀ ਸੀ ਲੜਕੀ ਨਾ?
ਹਾਂਜੀ।
ਤੇ ਫਲੈਟ, ਉਹਨਾਂ ਦੇ ਫਲੈਟ ਦੇ ਬਾਹਰ।
ਰੋਜ਼ ਸੈਰ ਕਰਦੀ ਹੈ ਉਹਦੇ ਆਪਣੇ ਅਪਾਰਟਮੈਂਟ 'ਚ ਸੈਰ ਕਰ ਰਹੀ ਸੀ ਤੇ ਆਪਣੇ ਉਹ ਫਿਰ ਅਸੀਂ ਬਾਹਰ ਆਏ ਸਾਰੇ ਜਣੇ ਤੇ ਉਹ ਅੰਦਰੋਂ ਫਿਰ ਇਹਨਾਂ ਨੇ ਭਰਾ ਆਪਣੇ ਸਾਲਾ ਸਾਹਿਬ ਨੂੰ ਵੀ ਬੁਲਾ ਲਿਆ, ਸਾਰਿਆਂ ਨੂੰ ਬੁਲਾ ਲਿਆ ਤੇ ਉਹਨਾਂ ਨੇ ਫਿਰ ਨਾ ਆਪਣੇ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਕਿਉਂ ਆਪਣੇ ਕੁੜੀ ਦੇ ਤੁਸੀਂ ਕਹਿੰਦੇ ਜੀ ਅਸੀਂ ਨਹੀਂ ਕੀਤਾ। ਮੈਂ ਕਿਹਾ ਜੀ ਕੁੜੀ ਝੂਠ ਥੋੜਾ ਬੋਲਦੀ ਹੈ। ਉਹ ਫਿਰ ਉਹਨਾਂ ਨੇ ਗੰਡਾਸਾ ਲਿਆ ਕੇ ਨਾ
ਕਾਰ ਚੋਂ ਗੰਡਾਸਾ ਕੱਢਿਆ ਉਹਨਾਂ ਨੇ।
ਇਹ ਕਾਰ 'ਚ ਸੀ ਉਹਨਾਂ ਕੋਲ?
ਕਾਰ ਦੇ ਵਿੱਚ ਹੀ ਪੂਰੀ ਤਿਆਰੀ ਨਾਲ, ਜਿੱਦਾਂ ਹੁੰਦਾ ਨਾ, ਕਾਰ ਦੇ ਵਿੱਚ ਸੀ ਗੰਡਾਸਾ ਕੱਢਿਆ ਉਹਨਾਂ ਨੇ, ਲਿਆ ਕੇ ਉਹ ਭਾਈ ਸਾਹਿਬ ਦੇ ਮਾਰਿਆ। ਉਹਨਾਂ ਦੇ ਹੱਥ ਸਾਰੇ ਵੱਢ ਦਿੱਤੇ ਉਹਨਾਂ ਦੇ ਦੋਨੋਂ ਹੱਥ, ਤੇ ਮੈਂ ਉਹ ਫਿਰ ਧੌਣ ਤੇ ਮਾਰਨ ਲੱਗਾ ਨਾ, ਮੈਂ ਉਹਦੇ ਬਾਂਹ ਫੜਨ ਲੱਗਾ ਤੇ ਮੇਰੇ ਹੱਥੇ ਉਹਨੇ ਮਾਰਿਆ।
ਗਰਦਨ ਤੇ ਮਾਰਨ ਲੱਗਾ, ਸਿਰ 'ਚ ਵੀ ਮਾਰਿਆ ਉਹਨੇ।
ਮੇਰੇ ਹੱਥੇ ਮਾਰਿਆ ਹੋਇਆ, ਇੱਥੇ ਮੇਰੇ ਟਾਂਕੇ ਲੱਗੇ 10।
ਨਹੀਂ, ਕਿ ਨੰਬਰ ਵਗੈਰਾ ਗੱਡੀ ਦਾ ਪਤਾ ਲੱਗਾ?
ਗੱਡੀ ਦਾ ਸਭ ਕੁਝ ਹੈਗਾ।
ਨੰਬਰ
ਸਾਡੇ ਕੋਲ ਵੀਡੀਓ
ਨਹੀਂ, ਉਹ ਜਿਹੜੇ ਵਿਅਕਤੀ ਨੇ ਹਮਲਾ ਕੀਤਾ, ਉਹ ਦੇਖੇ ਕਦੀ ਤੁਸੀਂ ਪਹਿਲਾਂ?
ਸਾਡੇ ਕੋਲ ਵੀਡੀਓ ਹੈਗੀ।
ਇੱਕ ਬੰਦਾ ਫੜ ਲਿਆ ਸੀ, ਇੱਕ ਬੰਦਾ ਭੱਜ ਗਿਆ।
ਦਿਖਾ ਸਕਦੇ ਫੜ ਲਿਆ।
ਅੱਛਾ, ਇੱਕ ਬੰਦਾ ਇੱਕ ਬੰਦਾ ਕਰਤਾ ਹੈਂਡ ਓਵਰ ਪੁਲਿਸ ਨੇ?
ਥਾਣੇ ਦੇ ਦਿੱਤਾ ਹੋਇਆ।
ਰਾਮਾ ਮੰਡੀ ਥਾਣੇ ਦੇ ਦਿੱਤਾ, ਉਹਦੀ ਵੀਡੀਓ ਸਾਰੀ ਹੈਗੀ ਸਾਡੇ ਕੋਲ, ਤੁਹਾਨੂੰ ਦਿਖਾ ਸਕਦੇ ਆ। ਗੰਡਾਸਾ ਲੈ ਕੇ
ਹੈਗੀ ਤੁਹਾਡੇ ਕੋਲ ਵੀਡੀਓ ਹੈਗੀ ਹੈ?
ਹਾਂਜੀ।
ਕਿਵੇਂ ਦੇਖਦੇ ਹੋ ਸਰ ਕਿ ਇੰਨੀ ਗੁੰਡਾਗਰਦੀ ਜਿਹੜੀ ਆ ਹੋ ਰਹੀ ਹੈ, ਕਿ ਇਸ ਕਿਵੇਂ ਲੈਂਦੇ ਹੋ ਇਹਨੂੰ?
ਕੋਈ ਅੱਛਾ ਏਰੀਆ ਤੁਹਾਡਾ, ਕਲੋਨੀ ਅੱਛੀ ਕਲੋਨੀ, ਉੱਥੇ ਇਦਾਂ ਦੇ ਕੰਮ ਹੋਣ ਤਾਂ ਬੜੀ ਮਾੜੀ ਗੱਲ ਹੈ।
ਬੜੀ ਮਾੜੀ ਗੱਲ ਆ ਜੀ, ਅਸੀਂ ਤਾਂ ਕੀ ਕਹਿ ਸਕਦੇ ਹਾਂ ਹੁਣ ਅਸੀਂ।